ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ, ਇੱਕ ਤਾਂ ਗੱਬਣ ਗਾਂ ਜੀ ਤੇ ਇੱਕ ਗਾਂ ਤੇ ਇੱਕ ਵੱਛੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਚੱਲਦਾ ਕੰਮ?
ਸਤਿ ਸ਼੍ਰੀ ਅਕਾਲ ਬਾਈ। ਕੰਮ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ।
ਹਾਂ ਨਾ ਬਾਈ, ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਤੇ ਐਡਰੈਸ? ਨੇੜੇ ਪਿੰਡ ਕਿਹੜਾ ਬਾਈ?
ਨੇੜੇ ਪਿੰਡ ਰਹਿ ਜਾਂਦਾ ਬਾਈ ਤਪਾ ਮੰਡੀ ਆਪਾਂ ਨੂੰ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਰਹਿ ਜਾਂਦੇ ਅੱਠ ਕਿਲੋਮੀਟਰ। ਘਰ ਆ ਜਿਹੜਾ ਆਪਣਾ ਹਵਾਲੀ ਵਾਲੀ ਸੜਕ ਤੇ ਆ ਬਾਦੀਆਂ 'ਚ।
ਬਾਦੀਆਂ 'ਚ ਰਹਿ ਜਾਂਦਾ।
ਹਾਂ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ।
ਮੋਬਾਈਲ ਨੰਬਰ ਬੋਲ ਦਿਓ।
ਮਾੜਾ ਇੱਧਰ ਮਾਰ ਦੇ ਬੋਰਡ ਦੇ, ਕਿਹੜੇ ਨੰਬਰ ਦਾ ਕਿਸੇ ਨੂੰ ਭੁਲੇਖਾ ਦੇ।
ਠੀਕ ਆ। ਢਿੱਲੋਂ ਡੇਅਰੀ ਫਾਰਮ। ਬਾਕੀ ਬਈ ਆ ਨੰਬਰ ਦੋਵੇਂ ਹੀ ਲਾ ਸਕਦੇ ਹੋ ਬਾਈ?
ਹਾਂ, ਦੋਵੇਂ ਜਿਹੜਾ ਮਰਜ਼ੀ ਲਾ ਲੈ ਬਾਈ,
ਦੋਵੇਂ ਨੰਬਰ ਲਾ ਸਕਦੇ ਹੋ ਬਾਈ। ਤੇ ਇੱਕ ਬੇਨਤੀ ਬਾਈ ਹੋਰ ਆ, ਆਪਣਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੁੰਦਾਗਾ, ਪਸ਼ੂ ਦੀ ਤਸੱਲੀ ਕਰਨਾ ਤੁਹਾਡਾ ਹੱਕ ਆ। ਜੇ ਕੋਈ ਸੂਆ ਵਾ ਉਹਨੂੰ ਦੋ ਚਾਰ ਟੰਗ ਚੋਲੋ ਤੇ ਜੇ ਕੋਈ ਗੱਭਣਾ ਉਹਨੂੰ ਆਪਦਾ ਡਾਕਟਰ ਨਾਲ ਲਿਆ ਕੇ ਜਾਂ ਉੱਥੋਂ ਡਾਕਟਰ ਲਿਆ ਕੇ ਚੈੱਕ ਕਰਵਾ ਲਓ। ਤੇ ਆਜੋ ਆਪਾਂ ਕਰਦੇ ਹਾਂ ਸ਼ੁਰੂ। ਬਾਈ ਇਧਰੋਂ ਕਰ ਲਈਏ।
ਇੱਧਰ ਹੀ ਕਰ ਲਾ ਬਾਈ। ਹਾਂ, ਜਰਸੀ ਤੋਂ।
ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ।
ਹਾਂ ਬਾਈ, ਤਿਆਰ ਹੀ ਹੈ, ਲੈ ਜੂ ਬਸ ਇੱਕ ਦੋ ਦਿਨ ਲੈ ਜੂਗੀ।
ਕਿੰਨਾ ਟਾਈਮ ਬਾਕੀ ਆ? ਤਿਆਰ ਵੀ ਗਿਆ, ਇੱਕ ਦੋ ਦਿਨ ਲੈਂਦੀ ਹੈਗੀ।
ਤਿਆਰੀ ਬਹੁਤ ਵਧੀਆ। ਹਾਂ, ਇੱਕ ਦੋ ਦਿਨ ਲੈਂਦੀ ਆ ਬਾਈ।
ਮੈਂ ਕਹਿਣਾ ਕਿਆ ਬਾਤ ਆ, ਆਰਡਰ ਬਹੁਤ ਸੋਹਣਾ ਬਾਈ ਹਨਾ।
ਬਹੁਤ ਸੋਹਣਾ ਬਾਈ। ਹਾਂ, ਨਾੜਾ ਨੂੜਾ ਦਿਖਾ ਦੇ ਲੇਵੇ ਤੇ ਬਹੁਤ ਚੰਗੀਆਂ ਆਈਆਂ, ਕਿਆ ਬਾਤ ਹੀ ਆ।
ਹੂੰ ਬਾਈ ਇਧਰੋਂ ਚੈੱਕ ਕਰ ਲਓ, ਨਾੜਾਂ ਚੈੱਕ ਕਰ ਲਓ ਬਾਈ, ਕਿਆ ਬਾਤ ਆ। ਮੈਂ ਕਹਿਣਾ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਚਬਾਈ ਚਬੂਈ ਥਣ ਥਣ ਬਹੁਤ ਚੰਗਾ ਬਾਈ, ਨਜਾਇਜ਼ ਹੀ ਚੰਗਾ ਹੈਗਾ ਥਣ।
ਠੀਕ ਆ।
ਹਾਂ,
ਖੋਲ ਦੇ ਬਾਈ ਜੱਗੇ, ਤੋਰ ਦੇ ਖੋਲ ਕੇ।
ਠੰਡੀ ਠੰਡੀ ਪੂਰੀ ਆ ਬੈੜ,
ਠੀਕ ਆ, ਤੋਰ ਦੇ ਖੋਲ ਕੇ। ਤੋਰਾ ਚੈੱਕ ਕਰ ਲਓ ਬਾਈ, ਇੱਕ ਨੰਬਰ ਆ ਕਰਮ ਵਾਲੀ ਦਾ। ਉਹ ਠੰਡੀ ਸੀਲ ਫੁੱਲ ਆ ਬਾਈ।
ਪੂਰੀ ਪੂਰੀ ਬਾਈ ਪੂਰੀ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹਿ ਲੈ
ਮੈਂ ਕਹਿਣਾ ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ ਬਾਈ ਕਹਿੰਦਾ। ਬਾਕੀ ਜੇ ਥਣ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ ਨਾ।
ਬਾਈ। ਬਾਹਲਾ ਨਜਾਇਜ਼ ਚੰਗਾ ਥਣ ਲੱਗਿਆ ਵਾ ਬੈੜ ਦੇ।
ਹੂੰ
ਮਗਰੋਂ ਲੇਵਾ ਲੂਵਾ ਦਿਖਾ ਦੇ ਤਾਂ ਢਿੱਲਾਂ ਢੁੱਲਾਂ ਲੇਵਾ ਬਹੁਤ ਬਣਾਊ ਬੈੜ। ਦੁੱਧ ਬਈ ਪੰਦਰਾਂ ਕਿਲੋ ਆਰਾਮ ਨਾਲ ਪਾ ਦੂ।
ਠੀਕ ਆ।
ਹਾਂ,
ਬਾਕੀ ਆਪਾਂ ਥਣ ਇਧਰੋਂ ਵੀ ਚੈੱਕ ਕਰਾਣੇ। ਮੈਂ ਕਹਿਣਾ ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ ਆ। ਤੇ ਫੇਸ ਕੁਆਲਿਟੀ ਚੈੱਕ ਕਰਾ ਦੇ ਭਰਾਵਾਂ ਦਾ ਮਾੜਾ ਇਧਰੋਂ ਕਰ ਲੈ ਬਾਈ, ਫੇਸ ਚੈੱਕ ਕਰ ਲਓ, ਫੁੱਲ ਪਿਆਰਾ ਹਨਾ।
ਬਹੁਤ ਚੰਗਾ ਬਾਈ, ਫਿਰ ਪਿਓਰ ਜਰਸੀ ਆ ਬਾਈ ਜਮਾ। ਬਾਕੀ ਕੱਦ ਕੁੱਦ ਵੀ ਵਧੀਆ ਆ, ਜਿਵੇਂ ਜਰਸੀਆਂ ਵਿੱਚ ਤਾਂ ਬਾਹਲੀਆਂ ਛੋਟੀਆਂ ਹੁੰਦੀਆਂ, ਪੂਰਾ ਵਧੀਆ ਕੱਦ ਦੀ ਆ।
ਹੂੰ
ਦੁੱਧ ਬੈੜ ਦੀ ਗਰੰਟੀ ਆ ਬਾਈ, ਚੌਦਾਂ ਪੰਦਰਾਂ ਕਿਲੋ ਚੋਇਆ ਵਾ ਇਹਦਾ। ਆਪਾਂ ਪੰਦਰਾਂ ਕਿਲੋ ਕਹਿ ਕੇ ਦੇਵਾਂਗੇ ਵੀ ਇੰਨਾ ਆਰਾਮ ਨਾਲ ਦੇ ਦੂਗੀ ਬੈੜ।
ਠੀਕ ਆ, ਠੀਕ ਆ। ਕੀ ਮੁੱਲ ਆ ਬਾਈ ਫਿਰ?
ਹਾਂ ਬਾਈ, ਮੁੱਲ ਕਰਾਉਣ ਦਾ ਪੌਣੀ ਪਚਵੰਜਾ ਕਰਾ ਲਾ, ਅੜਤਾਲੀ ਹਜ਼ਾਰ ਦੀ ਬੈੜ ਦੇਣੀ ਆਪਾਂ ਇਹ।
ਹੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਵੰਜਾ ਕਰਾ, ਅੜਤਾਲੀ ਹਜ਼ਾਰ ਦੀ।
ਹਾਂ ਬਾਈ, ਜਮਾ ਜਾਇਜ਼ ਹੀ ਆ ਮੁੱਲ।
ਠੀਕ ਆ ਬਾਈ।
ਹਾਂ, ਬੈੜ ਵੀ ਬਹੁਤ ਚੰਗੀ ਆ ਬਾਈ, ਦਿਖਾ ਦੇ ਲੈ, ਇਹਦਾ ਢਿੱਲਾਂ ਢੁੱਲਾਂ ਬਹੁਤ ਪਈਆਂ।
ਹੂੰ ਢਿੱਲਾਂ ਬਹੁਤ ਪਈਆਂ ਬਾਈ, ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ ਤੇ ਚੱਲੇ।
ਹਾਂ ਬਾਈ, ਇਹ ਬਾਈ ਦੂਜਾ ਸੂਆ ਸੂਈ ਆ ਬਾਈ।
ਇਹ ਕਿਹੜਾ?
ਆਪਾਂ ਗੱਭਣ ਕਰਕੇ ਲਈ ਸੀਗੀ ਪੰਜ ਮਹੀਨਿਆਂ ਦੀ, ਲਿਆਂਦੀ ਸੀ ਆਪਾਂ ਬਾਹਰੋਂ, ਇਹ ਵੀਡੀਓ ਤੇ ਮੰਗਾਈ ਸੀ।
ਠੀਕ ਆ,
ਮੈਨੂੰ ਆਪ ਆਪਦੇ ਕਸੂਰ ਆ, ਜਦੋਂ ਪੰਜ ਮਹੀਨੇ ਦੀ ਗੱਭਣ ਗਈ, ਦੁੱਧੋਂ ਡਰਾਈ ਸੀ, ਪਰ ਇਹ ਫੰਡਰ ਨਿਕਲ ਗਈ ਬਈ ਆਪਣੇ ਕੋਲੇ ਆ ਕੇ।
ਠੀਕ ਆ। ਠੀਕ ਆ।
ਆਪ ਅੰਦਰੋਂ ਜਮਾ ਓਕੇ ਦੀ ਰਿਪੋਰਟ ਆ, ਥਣਾਂ ਦੀ ਪਾਸ ਆ।
ਠੀਕ ਆ।
ਹਾਂ, ਬਾਹਰ ਵਜੇ ਕਿਸੇ ਨੇ ਸਾਂਭਣੀ ਹੋਇਆ ਬੱਸੀ ਮੰਨ ਕੇ ਬਹੁਤ ਚੰਗੀ ਆ ਬਈ।
ਠੀਕ ਆ।
ਹਾਂ, ਬਸ ਆਪਾਂ ਦੇ ਦਾਂਗੇ ਬੱਸਾਂ ਵਾਲੇ ਰੇਟ 'ਚ ਹੀ ਇਹ।
ਅੰਦਰੋਂ ਓਕੇ ਆ ਜਮਾ?
ਜਮਾ ਅੰਦਰੋਂ ਬਈ, ਕੋਈ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੇ।
ਠੀਕ ਆ।
ਥਣ ਥੁਣ ਇੱਧਰੋਂ ਦਿਖਾ ਦੇ, ਬਹੁਤ ਚੰਗਾ ਲੇਵਲ ਆ।
ਲੈ ਬਾਈ ਆਪਾਂ ਥਣ ਚੈੱਕ ਕਰਾ ਦਿੰਦੇ ਹਾਂ।
ਨਾਲੇ ਹੁਣੇ ਦੁੱਧੋਂ ਜਮਾ ਡਰਾਈ ਆ ਬਈ, ਦੇਖ
ਹੂੰ, ਬਹੁਤ ਚੰਗਾ ਥਣ ਲੱਗਿਆ ਹਨਾ।
ਬਹੁਤ ਜ਼ਿਆਦਾ ਚੰਗਾ ਬਈ, ਲੈ
ਹੂੰ, ਥਣ ਬਹੁਤ ਚੰਗਾ ਗਾ।
ਬਹੁਤ ਚੰਗੀ ਆ ਬਈ, ਬੈੜ ਵੀ ਬਹੁਤ ਚੰਗੀ ਮੁੰਡੇ, ਲੱਖ ਰੁਪਏ ਦੀ ਬੈੜ ਆ।
ਖੋਲ ਦੇ ਬਾਈ, ਤੋਰ ਦੇ ਮੜੀ।
ਜੇ ਕੋਈ ਬੰਦਾ ਪਾਲਣ ਵਾਲਾ ਹੋਵੇ ਨਾ, ਮੇਰੇ ਕੋਲ ਤਾਂ ਥਾਂ ਦੀ ਕਮੀ ਨਹੀਂ, ਮੈਂ ਪਾਲ ਵੀ ਲੈਂਦਾ।
ਹੂੰ
ਦਿਖਾ ਦੇ, ਮਾਰ ਦੇ ਕੈਮਰਾ, ਮੇਰੇ ਕੋਲ ਤਾਂ ਥਾਂ ਦੀ ਥੋੜੀ ਸ਼ਾਰਟ ਆ, ਨਹੀਂ ਪਾਲ ਵੀ ਲੈਂਦੇ ਇਹਨੂੰ,
ਹੂੰ ਲੈ ਬਾਈ ਚੈੱਕ ਕਰ ਲਓ, ਥਾਂ ਹੈ ਨਹੀਂ ਬਾਈ ਕੋਲੇ।
ਥੋੜੀ ਥਾਂ ਦੀ ਸ਼ਾਰਟ ਆਪਾਂ ਨੂੰ ਬੈੜ
ਬਾਕੀ ਬਾਈ ਆਏ ਆ ਵੀ ਆਪਦੀ ਤਸੱਲੀ ਕਰਾ ਕੇ ਲੈ ਜਾਓ ਹਨਾ।
ਬਾਈ। ਹਾਂ ਹਾਂ ਹਾਂ, ਕੋਈ ਚੱਕਰ ਦਾ ਡਾਕਟਰ ਭਾਵੇਂ ਨਾਲ ਲੈ ਅੰਦਰੋਂ ਵਾਲਾ ਚੈੱਕ ਕਰਾ ਕੇ ਲੈ ਜੇ ਇਹਨੂੰ।
ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ। ਪ੍ਰਿੰਟ ਚੈੱਕ ਕਰ ਲਓ ਬਾਈ, ਫੁੱਲ ਚੰਗਾ ਗਾ। ਕੱਦ ਬਹੁਤ ਆ ਬਾਈ ਹਨਾ।
ਕੱਦ ਕੁੱਦ ਬਾਈ, ਫੇਸ ਫੂਸ ਬਹੁਤ ਚੰਗਾ, ਰੰਗ ਪ੍ਰਿੰਟ ਵੀ ਚੰਗਾ ਬਾਈ ਬੈੜ ਦਾ ਬਾਈ।
ਹੂੰ, ਤੇ ਕੀ ਮੁੱਲ ਆ ਫਿਰ ਬਾਈ?
ਬਸ ਇਹ ਆਪਾਂ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਆ।
ਹਾਂ,
ਫੇਸ ਬਾਈ ਆਪਾਂ ਚੈੱਕ ਕਰਵਾਉਣਾ ਸੇ, ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਗਾ। ਬਾਰਾਂ ਦੀ ਬਾਈ?
ਬਰੀਡ ਬਰੂਡ ਵੀ ਬਹੁਤਾ ਬਾਈ, ਬਾਰਾਂ ਹਜ਼ਾਰ ਦੀ ਦੇ ਦਾਂਗੇ ਆਪਾਂ ਬਾਈ।
ਠੀਕ ਆ ਬਾਈ।
ਲੋ ਜਾਇਜ਼ ਮੁੱਲ ਹੀ ਆ, ਬੱਸੀ ਵੀ ਨਹੀਂ ਆਉਂਦੀ ਇਹੋ ਜਿਹੇ ਮੁੱਲ 'ਚ ਯਾਰ, ਜਮਾ ਟੌਪ 'ਚ ਹੀ ਆ, ਲੱਖ ਰੁਪਏ ਦੀ ਬੈੜ ਜਦੋਂ ਤਿਆਰ ਹੋ ਗਈ, ਜਿਹਨੂੰ ਮਰਜ਼ੀ ਦੇ ਦੇ ਕੋਈ।
ਹੂੰ, ਠੀਕ ਆ ਬਾਈ।
ਹਾਂ,
ਅੱਗੇ ਤਿੰਨ ਨੰਬਰ ਤੇ ਬਾਈ।
ਆਹ ਬੱਸੀ ਆ ਬਾਈ ਇੱਕ, ਬੋਦੀ ਬਾਦੀ ਦਿਖਾ ਦੇ ਬੱਸੀ ਦਾ ਲੈ।
ਹੂੰ, ਮੈਂ ਕਹਿਣਾ ਕਿਆ ਬਾਤ ਆ, ਟੌਪ ਦਾ ਨਗੀਨਾ ਹੀ ਆ ਹਨਾ ਬੱਚਾ।
ਬਹੁਤ ਜਾਤ ਕੁਆਲਿਟੀ ਆ ਬਾਈ ਬੱਸੀ ਦੀ, ਬਹੁਤ ਜ਼ਿਆਦਾ ਚੰਗਾ ਬਾਈ ਬੱਚਾ।
ਥੋੜੀ ਜੀ ਬਾਈ ਸੇਵਾ ਸੰਭਾਲ ਭਾਲਦਾ ਬੱਚਾ।
ਇਹਦਾ ਮੇਰਾ ਦੁੱਧ ਚੋਂਦਾ ਬੱਚਾ ਹੀ ਆ ਬਾਈ ਇਹ, ਸਾਢੇ ਕੁ ਤਿੰਨ ਚਾਰ ਮਹੀਨੇ ਦੀ ਉਮਰ ਆ, ਬਹੁਤ ਸੋਹਣੀ ਸੁਨੱਖੀ ਆ ਬਾਈ, ਕੰਨ ਕੁੰਨ ਬਹੁਤ ਜ਼ਿਆਦਾ, ਚਾਰੇ ਥਣਾਂ ਦੇ ਕੋਈ ਫੋਟ ਛਾਂਕ ਨਹੀਂ, ਦਿਖਾ ਦੇ ਲੈ,
ਠੀਕ ਆ। ਹੂੰ, ਮੈਂ ਕਹਿਣਾ ਬਾਈ ਕਿਆ ਬਾਤ ਆ, ਥਣ ਬਹੁਤ ਚੰਗਾ ਹਨਾ।
ਥਣ ਬਹੁਤ ਚੰਗਾ ਬਾਈ। ਹਾਂ, ਬੱਚਾ ਬਈ ਸੁਭਾਈ ਭਾਲਦਾ, ਜੇ ਕੋਈ ਮੇਰਾ ਵੀਰ ਭਾਈ ਹੋਵੇ ਬਾਈ, ਆਪਾਂ ਤੇਈ ਸੌ ਰੁਪਏ ਦੀ ਦੇ ਦਾਂਗੇ, ਤੇਈ ਸੌ ਦੀ ਬਈ।
ਹੂੰ ਹੂੰ ਤੇਈ ਸੌ ਦੀ ਮਾਨ ਤਾਨ ਹੋ ਜੂ।
ਹਾਂ, ਕੋਈ ਗੱਲ ਨਹੀਂ, ਛੋੜ ਛੱਪਾ ਸੌ ਰੁਪਇਆ ਕਰ ਦਾਂਗੇ ਵਿੱਚੋਂ ਯਾਰ, ਜਾਇਜ਼ ਜਿਹੀ ਯਾਰ।
ਠੀਕ ਆ। ਲੈ ਬਾਈ ਨਗੀਨਾ ਚੈੱਕ ਕਰ ਲੈ, ਟੌਪ ਦਾ ਬੱਚਾ ਹੈਗਾ, ਫੇਸ ਕੁਆਲਿਟੀ ਤਾਂ ਕਿਆ ਬਾਤਾਂ ਹੀ ਹਨਾ, ਬਹੁਤ ਪਿਆਰਾ ਹੈਗਾ।
ਲੈ ਦਿਖਾ ਦੇ ਲੈ ਫੇਸ, ਬਾਹਲਾ ਪਿਆਰਾ ਬਈ, ਨਜਾਇਜ਼ ਹੀ ਸੋਹਣੀ ਬੱਸੀ ਆ, ਕੋਈ ਬਈ ਹੁੰਦਾ ਸਾਂਭਣ ਵਾਲਾ, ਬਸ ਆਪਾਂ ਦੇ ਦਾਂਗੇ ਇਹ।
ਸਹੀ ਗੱਲ ਆ ਬਾਈ। ਠੀਕ ਆ ਬਾਈ। ਹੂੰ, ਠੀਕ ਆ ਬਾਈ।
ਹਾਂ,
ਤੇ ਨਗ ਸੀਗੇ ਬਾਈ ਬਾਈ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ
ਆਹ ਬੈਠ ਦਾ ਥਣ ਥੁਣ ਬਹੁਤ ਚੰਗਾ, ਓਕੇ ਰਿਪੋਰਟ ਆ, ਜਿਹੜਾ ਮਰਜ਼ੀ ਬਾਈ ਲੈ ਜੇ, ਨਜ਼ਾਰਾ ਦੇ ਦੂਗੀ ਦੁੱਧ ਨੂੰ।
ਹੂੰ ਹੂੰ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।